ਸਾਰਿਆਂ ਨੂੰ ਜੀ ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਅੱਜ ਆਪਾਂ ਆਏ ਕੋਠੇ ਤੇ, ਤੇ ਨਾਲੇ ਸ਼ਾਮਾਂ ਦਾ ਵੇਲਾ, ਆਪਾਂ ਧੋ ਕੇ ਪਾਇਆ ਲੀੜਾ ਲੱਤਾ ਵੇਖੋ, ਕਿਉਂਕਿ ਕੱਲ੍ਹ ਵੀ ਨਹੀਂ ਧੁੱਪੇ, ਕੱਲ੍ਹ ਮੱਸਿਆ ਸੀ, ਪ੍ਰਾਹੁਣੇ ਪੁਰਾਣੇ ਆਏ ਸੀ ਇਸ ਕਰਕੇ। ਤੇ ਹੁਣ ਲੀੜੇ ਦੋ ਦਿਨਾਂ ਦੇ ਹੋ ਗਏ ਧੋਤੇ, ਕੁਛ ਬੈੱਡ ਸ਼ੀਟਾਂ, ਕੁਛ ਦੂਜੇ ਕੱਪੜੇ। ਹੁਣ ਆਪਾਂ ਇਹ ਧੋ ਧਾ ਕੇ ਹੋ ਗਏ ਵਿਹਲੇ, ਸ਼ਾਮਾਂ ਦਾ ਵੇਲਾ। ਤੇ ਬਾਕੀ ਜਿਹੜੀ ਵੀਡੀਓ ਹੈ ਸਵੇਰ ਵਾਲੀ ਵੀਡੀਓ ਦੇ ਨਾਲ ਪਾਵਾਂਗੇ। ਸਵੇਰੇ ਬਣਾਵਾਂਗੇ ਆਪਾਂ ਘੀਆ ਤੋਰੀਆਂ ਦੀ ਸਬਜ਼ੀ ਤੇ ਨਾਲੇ ਹੋਰ ਕੰਮ ਕਾਰ ਕਰਾਂਗੇ, ਨਾਲੇ ਬਣਾਵਾਂਗੇ ਚਾਹ। ਤੇ ਚਲੋ ਜੀ, ਮਿਲਾਂਗੇ ਸਵੇਰ ਵਾਲੀ ਵੀਡੀਓ ਦੇ ਨਾਲ, ਇੰਤਜ਼ਾਰ ਕਰਿਓ ਜੀ। ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਬਣਾਈਏ ਜੀ ਘੀਆ ਤੋਰੀਆਂ ਦੀ ਸਬਜ਼ੀ ਆ। ਮੈਂ ਚੀਰ ਕੱਟ ਕੇ ਤੜਕਾ ਵੀ ਧਰਤਾ ਵਾ। ਇੱਧਰ ਆਵੇ ਘੀਆ ਤੋਰੀਆਂ, ਇਹ ਤੈਨੂੰ ਪਤਾ ਹੁਣ ਦੂਜੀਆਂ ਪੋਲੀਆਂ ਪੋਲੀਆਂ ਜਿਹੀਆਂ ਜਿਹੜੀਆਂ ਹੁੰਦੀਆਂ ਤੇ ਝੱਟ ਸਬਜ਼ੀ ਬਣ ਜਾਣੀ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪਹਿਲੀਆਂ ਭੈਣਾਂ ਭੈਣ ਭਰਾ ਸਾਰੇ ਮੇਰੇ ਵੀਰ ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਵੀਡੀਓ ਵੱਧ ਤੋਂ ਵੱਧ ਵਾਚ ਕਰੋ, ਵੱਧ ਤੋਂ ਵੱਧ ਮਦਦ ਕਰੋ। ਚੈਨਲ ਨੂੰ ਬਹੁਤ ਟਾਈਮ ਹੋ ਗਿਆ, ਦੋ ਮਹੀਨੇ ਰਹਿ ਗਏ, ਦੋ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਚੈਨਲ ਜਿਹੜਾ ਵਾ ਮੋਨੀਟਾਈਜ਼ ਕਰਾ ਦਿਓ। ਵੱਧ ਤੋਂ ਵੱਧ ਵੀਡੀਓ ਵਾਚ ਕਰਿਆ ਕਰੋ। ਤੇ ਚਲੋ ਜੀ, ਆਪਾਂ ਲਾਈਏ ਤੜਕਾ। ਤੁਹਾਨੂੰ ਕੱਲ੍ਹ ਸ਼ਾਮੀ ਦੱਸਿਆ ਸੀ ਘੀਆ ਤੋਰੀਆਂ ਦੀ ਸਬਜ਼ੀ ਬਣਾਉਣੀ ਹੈ। ਆਪਾਂ ਹੁਣ ਬਣਾਉਣ ਲੱਗੇ ਘੀਆ ਤੋਰੀਆਂ ਦੀ ਸਬਜ਼ੀ ਤੇ ਨਾਲ ਗੁੰਨ ਕੇ ਆਟਾ, ਇਧਰ ਨਾਲ ਨਾਲ ਤੜਕਾ ਭੁੱਜ ਸਬਜ਼ੀ ਚੀਰ ਲਈ ਆ। ਇੱਕ ਤੇ ਗਰਮੀ ਨੇ ਜਾਨ ਖਾ ਲਈ, ਇੱਥੇ ਸੂਰਜ ਬੜਾ ਪੈਂਦਾ, ਜੀ ਨਹੀਂ ਕਰਦਾ ਖਲੋਣ ਨੂੰ, ਪਰ ਕੀ ਕਰੀਏ ਹੁਣ। ਵੱਧ ਤੋਂ ਵੱਧ ਮੇਰੀਆਂ ਭੈਣ ਭਰਾ ਸਾਰੇ ਜਿੱਥੋਂ ਤੱਕ ਵੀਡੀਓ ਮੇਰੀ ਜਾਂਦੀ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਵਾਚ ਕਰੋ। ਦੋ ਮਹੀਨੇ ਰਹਿ ਗਏ, ਦੋ ਮਹੀਨਿਆਂ ਦੇ ਵਿੱਚ ਵੀ ਮੇਰਾ ਚੈਨਲ ਜਿਹੜਾ ਵਾ ਤੇ ਉਹ ਪੂਰਾ ਕਰਾ ਦਿਓ। ਨਾਲ ਨਾਲ ਆਪਾਂ ਗੁੰਨ ਕੇ ਆਟਾ, ਭਾਂਡੇ ਚਾਹ ਵਾਲੇ ਸਾਫ਼ ਕਰ ਲਏ, ਚਾਹ ਇੱਕ ਵਾਰੀ ਪੀ ਲਈ, ਹੁਣ ਫਿਰ ਦੋਹਰੀ ਬਣਾਉਣੇ। ਮੇਰੇ ਵੀਡੀਓ ਵੱਧ ਤੋਂ ਵੱਧ ਵਾਚ ਕਰਿਆ ਕਰੋ। ਦੋ ਮਹੀਨੇ ਦਾ ਟਾਈਮ ਰਹਿ ਗਿਆ, ਨਹੀਂ ਤੇ ਚੈਨਲ ਫੇਰ ਪਿੱਛੇ ਚੱਲ ਜਾਣਾ। ਦੋ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਚੈਨਲ ਜਿਹੜਾ ਚਲਾ ਦਿਓ, ਵੱਧ ਤੋਂ ਵੱਧ ਵਾਚ ਕਰੋ। ਵੱਡੇ ਯੂਟਿਊਬਰਾਂ ਦਾ ਧਿਆਨ ਮਾੜਾ ਜਿਹਾ ਮੇਰੇ ਭੈਣ ਭਰਾ ਸਾਰੇ ਛੱਡ ਦਿਓ, ਛੋਟਿਆਂ ਵੱਲ ਧਿਆਨ ਦਿਓ। ਜਿਨ੍ਹਾਂ ਜਿਨ੍ਹਾਂ ਦੇ ਚੈਨਲ ਜਿਹੜੇ ਅਖੀਰ ਤੇ ਗਏ ਸਾਲ ਦੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ, ਕਿਉਂਕਿ ਉਹਨਾਂ ਦੇ ਚੈਨਲ ਹੁਣ ਚੱਲਦੇ, ਉਹਨਾਂ ਦੇ ਚੱਲ ਹੀ ਜਾਣੇ ਆ, ਉਹਨਾਂ ਦੇ ਵੀ ਚੱਲਣ। ਤੇ ਜਿਹੜੇ ਆਪਾਂ ਹੁਣ ਮਿਹਨਤ ਕਰਨ ਡਏ ਆ, ਆਪਣੀ ਮਿਹਨਤ ਦਾ ਵੀ ਫਲ ਮਿਲੇ। ਚਲੋ ਜੀ, ਬਾਕੀ ਆਪਾਂ ਕੰਮ ਤੇ ਆਪਣੇ ਕਰਨੇ ਆ, ਕੰਮ ਕਰਾਂਗੇ ਤੇ ਫੇਰ ਹੀ ਪ੍ਰਸ਼ਾਦਾ ਪਾਣੀ ਮਿਲਣਾ। ਕੰਮ ਬੰਦੇ ਦੇ ਕਰਮ, ਕੰਮ ਕਰਾਂਗੇ ਫੇਰ ਹੀ ਰੋਟੀ ਮਿਲਣੀ। ਲਓ ਜੀ, ਹੁਣ ਇਹ 'ਚ ਪਾ ਦਿੰਦੇ ਆਪਾਂ ਮਿਰਚ ਮਸਾਲਾ। ਪਿਆਜ਼ ਆਪਣੇ ਭੁੱਜ ਗਏ। ਉਹਦਾ ਨਾ ਦੇਗੀ ਮਿਰਚ ਕੁਛ ਜ਼ਿਆਦਾ ਪੈ ਗਈ, ਅੱਜ ਨਹੀਂ ਜ਼ਿਆਦਾ ਪਾਉਣੀ, ਮਾਸਾ ਕੁ ਪਾਉਣੀ, ਇਹਨਾਂ ਰੰਗ ਬੜਾ ਦਿੰਦੀ ਆ। ਲਓ, ਜ਼ਿਆਦਾ ਲੂਣ ਮਿਰਚ ਮਸਾਲੇ ਦਾ ਕੋਈ ਫਾਇਦਾ ਨਹੀਂ, ਸਾੜ ਬੜਾ ਪੈਂਦਾ। ਪਾਉਣ ਨੂੰ ਤੇ ਜਿੰਨਾ ਮਰਜ਼ੀ ਪਾਈ ਜਾਓ, ਫਾਇਦਾ ਨਹੀਂ ਕੋਈ, ਹਿਸਾਬ ਹਿਸਾਬ ਦਾ ਹੀ ਸਹੀ ਆ। ਲਓ ਜੀ, ਹੁਣ ਆਪਾਂ ਪਾਣੀ ਨਹੀਂ ਪਾਉਣਾ। ਅੱਜ ਮੈਂ ਕਿਹਾ ਨਾ ਕੂਕਰ 'ਚ ਬਣਾਉਣੀ ਆ ਤੇ ਨਾ ਬਣਾਉਣੀ ਪਤੀਲੇ 'ਚ, ਅੱਜ ਕੜਾਹੀ 'ਚ ਤੜਕਾ ਲਾ ਲੈਣਾ। ਹੁਣ ਬਣਾ ਲਈਏ ਸਬਜ਼ੀ ਆਪਾਂ, ਨਾਲੇ ਸ਼ਾਮਾਂ ਦਾ ਸਰ ਜੂਗਾ। ਲਓ ਜੀ, ਸਬਜ਼ੀ ਨੂੰ ਲੱਗ ਗਿਆ ਜੀ ਤੜਕਾ। ਤੁਹਾਡੇ ਨਾਲ ਗੱਲਾਂ ਕਰਦਿਆਂ ਕਰਦਿਆਂ ਪਤਾ ਨਹੀਂ ਕਿਹੜੇ ਵੇਲੇ ਟਾਈਮ ਜਿਹੜੇ ਪੰਜ ਸੱਤ ਮਿੰਟ ਲੰਘ ਜਾਂਦੇ। ਵਾਹਿਗੁਰੂ। ਲਓ ਜੀ, ਆਟੇ ਦੀ ਆਪਾਂ ਪਿੰਨੀ ਕਰਕੇ ਮਾੜੀ ਇੱਦਾਂ ਰੱਖ ਦਿੰਦੇ ਹਾਂ। ਇਹ 'ਤੇ ਲਾ ਦਿੰਦੇ ਥੋੜ੍ਹਾ ਜਿਹਾ ਆਪਾਂ ਰਿਫਾਇੰਡ ਤੇਲ, ਉਹਦੇ ਨਾਲ ਆਟਾ ਜਿਹੜਾ ਬਹੁਤ ਵਧੀਆ ਬਣ ਜਾਂਦਾ। ਤੇ ਕੋਹ ਉੱਤੇ ਦੇ ਦਿੰਦੇ ਗਿੱਲਾ ਕਰਕੇ ਪੋਣਾ। ਲਓ ਜੀ, ਆਟਾ ਤਿਆਰ ਹੋ ਗਿਆ। ਆਹ ਜਿਹੜੇ ਪੋਣੇ ਕੱਢੇ ਧੋਣ ਵਾਲੇ, ਹੁਣ ਫੇਰ ਕੱਪੜਿਆਂ ਦੇ ਨਾਲ ਧੋ ਕੇ ਪਾ ਕੇ ਆਉਂਦੇ ਆ ਪੋਣੇ। ਤੁਹਾਨੂੰ ਪਤਾ ਪੋਣਾ ਤੇ ਰੋਜ਼ ਦਾ ਰੋਜ਼ ਹੀ ਹੋ ਜਾਂਦਾ।
ਨਾਲ ਨਾਲ ਮੈਂ ਖਲਾਰਾ ਵੀ ਚੁੱਕ ਲਈਏ, ਫਿਰ ਚੁੱਕਣਾ ਤੇ ਆਪ ਹੀ ਆ। ਆਪਾਂ ਕਿਹੜਾ ਕਿਸੇ ਨੂੰ ਅਹਿਸਾਨ ਕਰਨਾ, ਆਪਣੇ ਕੰਮ ਕਰਾਂਗੇ, ਨਾਲੇ ਆਪਣੇ ਕੰਮ ਆਪੇ ਕਰੀਏ ਤੇ ਵਧੀਆ। ਅੱਗੇ ਆਂਹਦੇ ਨੇ, ਹੱਥੀਂ ਵਣਜ ਸਨੇਹੀ ਖੇਤੀ, ਕਦੇ ਨਾ ਹੋਏ ਪੱਤੀਆਂ ਤੋਂ ਤੇਤੀ। ਜਦੋਂ ਕਿਸੇ ਦੀ ਆਸ ਤੇ ਬੈਠੇ ਰਹਿਣਾ, ਕਿਸੇ ਵੱਲ ਵੇਂਹਦੇ ਰਹਿਣਾ, ਤੇ ਪੱਤੀਆਂ ਤੋਂ ਤੇਤੀ ਕਿੱਥੋਂ ਹੋਣੇ ਫਿਰ? ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ। ਆਪਣਾ ਕੰਮ ਕਰੇ ਬੰਦਾ, ਨਾਲੇ ਤੇ ਦਿਲ ਵੱਧਦਾ, ਨਾਲੇ ਕੰਮ ਵੱਲ ਧਿਆਨ ਤੇ ਨਾਲੇ ਉਂਝ ਵਧਦਾ। ਆਂਹਦੇ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਮਹਾਰਾਜ ਆਂਹਦੇ। ਵਾਹਿਗੁਰੂ। ਲਓ ਜੀ, ਆਹ ਵੇਖੋ, ਆਪੇ ਪਾਣੀ ਛੱਡ ਗਈਆਂ। ਹੁਣ ਮਾੜੀ ਜਿਹੀ ਸੇਕ ਲੱਗਣਾ ਤੇ ਚਲੋ ਜੀ, ਸਬਜ਼ੀ ਬਣ ਕੇ ਤਿਆਰ। ਘੀਆ ਤੋਰੀਆਂ ਦੀ ਸਬਜ਼ੀ ਹੋਈ, ਮੂੰਗੀ ਮਸਰਾਂ ਦੀ ਦਾਲ ਹੋਈ, ਇਹ ਤਾਂ ਬਹੁਤ ਛੇਤੀ ਬਣਦੀ। ਚਲੋ ਜੀ, ਕੰਮ ਆਪਣਾ ਗਿਆ ਹੋ, ਕੰਮ ਆਪਣਾ ਹੋ ਗਿਆ, ਆਟਾ ਗੁੱਝ ਗਿਆ ਤੇ ਆ ਖਲਾਰਾ ਹੁਣ ਮੈਂ ਚੁੱਕਦੀ ਅੱਜ ਗਲਾਸੀਆਂ ਹੁਣ ਡੱਬੇ 'ਚ ਪਾਉਣੀ ਆ। ਸ਼ਾਮੀਂ ਮੈਂ ਵੇਂਹਦੀ ਰਹੀ, ਪਤਾ ਨਹੀਂ ਡੱਬਾ ਕੁੜੀ ਨੇ ਕਿੱਥੇ ਰੱਖਿਆ ਵਾ। ਆਹ ਜਿਹੜੇ ਕੱਪ ਮੈਂ ਤੁਹਾਨੂੰ ਦੱਸਣ ਡਈ ਹਾਂ, ਇਹ ਦੋ ਮੰਗਾਏ ਤੇ ਦੋ ਨਾਲ ਦੋ ਫ੍ਰੀ ਆਏ। ਇਹ ਤੋਂ ਮੰਗਾਏ ਫਲਿੱਪਕਾਰਟ, ਫਿਰ ਦੂਜੇ ਤੋਂ, ਮੀਸ਼ੋ ਤੋਂ, ਦੋ ਨਾਲ ਦੋ ਫ੍ਰੀ ਆਏ। ਅਸੀਂ ਕਿਹਾ ਚੱਲ। ਇੱਧਰ ਆਪਣੀ ਸਬਜ਼ੀ ਵੇਖੋ, ਆਹ ਵੇਖ ਲਓ, ਬਣ ਗਈ ਜੀ, ਜਿਹੜੀ ਆਪਾਂ ਸਬਜ਼ੀ ਨੂੰ ਤੜਕਾ ਲਾਇਆ। ਅੱਜ ਮੈਂ ਦੇਗੀ ਮਿਰਚ ਬਹੁਤ ਘੱਟ ਪਾਈ, ਉਦਣ ਹੀ ਸਬਜ਼ੀ ਜ਼ਿਆਦਾ ਲਾਲ ਜਿਹੀ ਹੋ ਗਈ। ਲਾਲ ਜਿਹੀ ਸਬਜ਼ੀ ਨਹੀਂ ਚੰਗੀ ਲੱਗਦੀ, ਪਾਉਣੀ ਆ ਪਰ ਥੋੜ੍ਹੀ ਪਾਉਣੀ, ਐਵੇਂ ਅੰਨ੍ਹਿਆਂ ਜਿਹਾ ਉਹਦਾ ਪਤਾ ਨਹੀਂ ਉਦੋਂ। ਅੱਜ ਮੈਨੂੰ ਪਤਾ ਲੱਗ ਗਿਆ, ਅੱਜ ਮੈਂ ਥੋੜ੍ਹੀ ਪਾਈ। ਤੇ ਲਓ ਜੀ, ਤੁਸੀਂ ਵੀ ਛਕੋ ਘੀਆ ਤੋਰੀਆਂ ਦੀ ਸਬਜ਼ੀ, ਦੱਸਿਓ ਕਿੱਦਾਂ ਦੀ ਬਣੀ। ਤੇ ਹੁਣ ਆਪਾਂ ਕਰੀਏ ਵੀਡੀਓ the and, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ ਆਪਣੇ ਆਪਣੇ ਪਰਿਵਾਰਾਂ 'ਚ ਤੇ ਖੁਸ਼ ਰਹੋ। ਮਹਾਰਾਜ ਤੰਦਰੁਸਤੀਆਂ ਬਖਸ਼ੇ ਤੁਹਾਨੂੰ ਵੀ ਤੇ ਸਾਨੂੰ ਵੀ। ਅਸੀਂ ਇੱਦਾਂ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਕੇ ਪਾਉਂਦੇ ਰਹੀਏ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਮੇਰੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਦੋ ਮਹੀਨੇ ਰਹਿ ਗਏ, ਦੋ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਚੈਨਲ ਜਿਹੜਾ ਐਨ ਪੂਰਾ ਕਰਾ ਦਿਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।